ਕਿਸਾਨ ਵੀਰਾਂ ਨੇ ਜਿਹੜੇ ਹੈਗੇ ਆ ਕਿੱਲ ਕੁੱਲ ਸਰਕਾਰ ਨੇ ਲਾਏ ਸੀ, ਉਹ ਸਾਰੇ ਕੱਢ ਤੇ ਆ, ਚੱਕੀ ਆਉਂਦੇ ਆ ਤੇ ਬੇਫਿਕਰੇ ਹੋ ਜਾਣ। ਜਿਹੜੇ ਘਰਾਂ 'ਚ ਬੈਠੇ ਆ, ਜਰੂਰ ਵੀਰ ਪਹੁੰਚਣ। ਬਾਪੂ ਜੀ, ਚੱਕ ਦਿਓ ਫੱਟੇ, ਬਸ ਕਾਇਮ ਹੋ ਜਾਓ। ਹਾਂ, ਇੱਥੇ ਹੱਥਾਂ ਹੀ ਜਿਹੜੇ ਹੈਗੇ ਆਪਣੇ ਹਥੌੜੇ ਆ। ਇੱਥੇ ਰੱਖ। ਚੱਕ ਬਈ। ਗੁਰੂ ਕਿਰਪਾ ਕਰੇ, ਹਰ ਹਾਲਤ ਦੇ ਵਿੱਚ ਸਿੰਘ ਪਹੁੰਚਣਗੇ। ਉਹ ਸਾਹਮਣੇ ਬੈਰੀਕੇਡਿੰਗ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬੈਰੀਕੇਡਿੰਗ ਜਿਹੜੀ ਹਰਿਆਣਾ ਪੁਲਿਸ ਨੇ ਕੀਤੀ ਸੀਗੀ, ਆ ਵੀਰ ਆ ਜਿਹੜੇ ਸਭ ਇਹ ਕਿੱਲ ਕੁੱਲ ਪੱਟ ਕੇ ਬਸ ਆਪਾਂ ਹਰ ਹਾਲਤ ਤੇ ਜਾਣਾ, ਦਿੱਲੀ ਜਾਣਾ, ਬੇਫਿਕਰੇ ਹੋ ਜਾਓ।
ਬਾਬਾ ਬੋਹੜ ਸਿੰਘ ਖਾਲਸਾ ਆਪਦੀ ਜਵਾਨੀ ਨੂੰ ਯਾਦ ਕਰਦੇ ਹੋਏ ਹੋਂਕਾ ਮਾਰ ਰਹੇ ਆ। ਬਾਬਾ, ਜ਼ੋਰ ਬਾਹਲਾ ਨਾ ਲਾਈਂ ਕਿਤੇ, ਤੇਰੀ ਵੋਟ ਬਹੁਤ ਆ।
ਚੱਲ ਚੱਲ, ਗਿਆ ਗਿਆ।
ਆ ਕਿਹੜਾ ਅੱਗੋਂ ਝਾੜ ਮਾਰ ਕੇ ਨਾ ਪਹਿਲਾਂ ਖੋਲ ਕੇ ਸੀ ਆਪਣੇ ਮੁੰਡੇ।
ਇਹਨੂੰ ਪਾਈ ਹੁਣ, ਹੁਣ ਇਹਨੂੰ ਪਾ ਕੇ।
ਕਿਸਾਨ ਵੀਰੋ, ਬਿਲਕੁਲ ਕਿਸਾਨ ਅੱਜ ਹਰ ਹਾਲਤ ਦੇ ਵਿੱਚ ਦਿੱਲੀ ਪਹੁੰਚਣਗੇ, ਬੈਰੀਕੇਡ ਤੋੜੇ ਜਾਣਗੇ। ਸਿੰਘਾਂ ਨੇ ਜਿਹੜੇ ਚੱਕ ਤੇ ਫੱਟੇ। ਇਹ ਸਾਹਮਣੇ ਜਿਹੜਾ ਹੈਗਾ ਬੈਰੀਕੇਡਿੰਗ ਜਿਹੜੀ ਹੈਗੀ ਆ ਹਰਿਆਣੇ ਪੁਲਿਸ ਦੁਆਰਾ ਕੀਤੀ ਗਈ ਆ। ਤੇ ਤੁਹਾਨੂੰ ਜਿਹੜੀ ਇੱਕ ਗੱਲ ਦਿਖਾਉਣੀ ਚਾਹੁੰਦੇ ਆ ਕਿ ਅੱਜ ਦੇ ਸਮੇਂ ਇੱਥੇ ਹੋਇਆ ਕੀ ਆ। ਹਰਿਆਣਾ ਪੁਲਿਸ ਨੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੈਮੀਕਲ ਵਾਲੇ ਜਿਹੜੇ ਹੈਗੇ ਨੇ ਅੱਥਰੂ ਗੈਸ ਵਾਲੇ ਗੋਲੇ ਸੁੱਟੇ। ਦੇਖੋ, ਇੱਕ ਇਸ ਤਰ੍ਹਾਂ ਦਾ ਹੋ ਗਿਆ, ਇੱਕ ਇਸ ਤਰੀਕੇ ਦਾ ਹੋ ਗਿਆ, ਇੱਕ ਇਸ ਤਰੀਕੇ ਦਾ ਹੋ ਗਿਆ, ਇੱਕ ਇਸ ਤਰੀਕੇ ਦਾ ਹੋ ਗਿਆ। ਔਰ ਇੱਕ ਹੈ ਇੱਥੇ ਪਲਾਸਟਿਕ ਦੀਆਂ ਜਿਹੜੀਆਂ ਗੋਲੀਆਂ ਵਾਲੀ ਜਿਹੜੀ ਹੈਗੀ ਆ ਫਾਇਰਿੰਗ ਆ, ਉਹ ਵੀ ਜਿਹੜੀ ਹੈਗੀ ਆ ਹਰਿਆਣਾ ਪੁਲਿਸ ਦੇ ਦੁਆਰਾ ਕੀਤੀ ਗਈ ਆ। ਇਹ ਚਾਰ ਤਰ੍ਹਾਂ ਦੇ ਜਿਹੜੇ ਨੇ ਆਪਾਂ ਤੁਹਾਨੂੰ ਅੱਥਰੂ ਗੈਸ ਵਾਲੇ ਗੋਲੇ ਆ, ਉਹ ਤਾਂ ਅਸੀਂ ਦਿਖਾ ਹੀ ਚੁੱਕੇ ਆ ਵੀ ਚਾਰ ਤਰ੍ਹਾਂ ਦੇ ਇਹ ਨੇ। ਤੇ ਇਹਦੇ ਸਿਵਾਏ ਹੋਰ ਵੀ ਜਿਹੜਾ ਹੈਗਾ ਕੈਮੀਕਲ ਜਿਹੜੇ ਆ ਹਰਿਆਣਾ ਪੁਲਿਸ ਦੇ ਵੱਲੋਂ ਵਰਤੇ ਗਏ ਆ। ਉਹਦੇ ਹੀ ਜਿਹੜਾ ਹੈਗਾ ਨਤੀਜਾ ਕੀ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਸੜਕ ਦਾ ਜਿਹੜਾ ਕਲਰ ਆ, ਇਹ ਬਿਲਕੁਲ ਬਦਲਿਆ ਹੋਇਆ। ਸੜਕ ਦਾ ਕਲਰ ਬਿਲਕੁਲ ਬਦਲਿਆ ਹੋਇਆ, ਗ੍ਰੇ ਕਲਰ ਜਿਹੜਾ ਹੈਗਾ ਸੜਕ ਦਾ ਹੋ ਚੁੱਕਿਆ।
ਬਲੂ ਔਰ ਗ੍ਰੇ ਕਲਰ ਸੜਕ ਤਬਦੀਲ ਹੋ ਗਈ ਆ। ਜੀ ਦੋਸਤੋ, ਤੁਸੀਂ ਦੇਖ ਰਹੇ ਆ ਜਿਹੜੀ ਹਰਿਆਣੇ ਦੀ ਪੁਲਿਸ ਇੱਥੇ ਖੜੀ ਆ, ਉਸ ਤੋਂ ਪਿੱਛੇ ਤੁਸੀਂ ਬੈਰੀਕੇਡ ਦੇਖੋਗੇ। ਆਹ ਦੇਖੋ ਕਿੱਥੇ ਬੈਰੀਕੇਡ ਆ। ਸਭ ਤੋਂ ਪਹਿਲਾਂ ਪੁਲਿਸ ਉਸ ਬੈਰੀਕੇਡ ਦੇ ਉੱਪਰ ਸੀਗੀ, ਯਾਨੀ ਕਿ ਇੱਥੋਂ ਬਾਹਲਾ ਨਹੀਂ ਤਾਂ 800-900 ਮੀਟਰ ਦੂਰ ਜਿਹੜਾ ਬੈਰੀਕੇਡ ਲਾਏ ਆ। ਪੁਲਿਸ ਦਾ ਹੌਸਲਾ ਇੰਨਾ ਕੁ ਵਧਿਆ, ਆਹ ਵੇਖੋ ਇੱਥੇ ਇਹ ਪੁਲਿਸ ਪਹੁੰਚੀ ਆ, ਬਿਲਕੁਲ ਲਾਗੇ ਪਹੁੰਚੀ ਆ। ਉਧਰਲੇ ਪਾਸੇ ਕਿਸਾਨ ਖੜੇ ਆ। ਤੁਹਾਨੂੰ ਲੋਕਤੰਤਰ ਦਾ ਘਾਣ ਕੀ ਹੁੰਦਾ ਉਹ ਦਿਖਾਉਣੇ ਆ ਵੀ ਕਿਵੇਂ ਲੋਕਤੰਤਰ ਦਾ ਘਾਣ ਹੁੰਦਾ। ਦੋਸਤੋ, ਇੱਧਰ ਤੁਸੀਂ ਨਿਗਾਹ ਮਾਰੋ, ਆਹ ਤੁਸੀਂ ਨਿਗਾਹ ਮਾਰੋ, ਆਹ ਜਿੰਨੀ ਵੀ ਸਾਰੀ ਸੜਕ ਆ ਇਹ ਚਿੱਟੀ ਕੀਤੀ ਪਈ ਆ ਬੰਬਾਰੀ ਕਰਕੇ, ਆਹ ਡਲਿਆਂ ਨਾਲ। ਇਹ ਸਾਰੀ ਹਰਿਆਣੇ ਦੀ ਪੁਲਿਸ ਪਾਸੋਂ ਆਹ ਜਿਹੜੇ ਨੇ ਇਹ ਕੈਮੀਕਲ ਆ, ਇਹ ਕੈਮੀਕਲ ਉਹਨਾਂ ਬੰਬਾਂ ਦੇ ਵਿੱਚ ਭਰਿਆ ਹੁੰਦਾ ਜਿਹੜੇ ਕਿਸਾਨਾਂ ਨੇ ਚੁੱਕ ਚੁੱਕ ਕੇ ਪਾਸੇ ਕੀਤੇ ਆ। ਹੁਣ ਜਿਹੜੀ ਸਭ ਤੋਂ ਵੱਡੀ ਵੇਖਣ ਵਾਲੀ ਗੱਲ ਆ ਉਹ ਇਹ ਆ ਕਿ ਕਿਵੇਂ ਲੋਕਤੰਤਰ ਦਾ ਘਾਣ ਕੀਤਾ। ਮੈਂ ਤੁਹਾਨੂੰ ਦਿਖਾਉਣਾ, ਇੱਥੇ ਅਸੀਂ ਬਿਲਕੁਲ ਸੈਂਟਰ ਦੇ ਵਿੱਚ ਖੜੇ ਆ। ਇੱਧਰ ਤੁਸੀਂ ਨਿਗਾਹ ਮਾਰੋਗੇ ਤਾਂ ਹੁਣ ਘੱਟੋ ਘੱਟ ਇੱਥੋਂ 1000 ਮੀਟਰ ਤੋਂ ਪਲੱਸ ਦੀ ਦੂਰੀ ਆ ਬੈਰੀਕੇਡ ਦੀ। ਦੂਸਰੇ ਪਾਸੇ ਤੁਸੀਂ ਦੇਖੋਗੇ ਉਹ ਸਾਹਮਣੇ ਜਿਹੜੇ ਤੁਹਾਨੂੰ ਸਾਈਨ ਬੋਰਡ ਦਿਸ ਰਹੇ ਨੇ, 1000 ਮੀਟਰ ਦੀ ਦੂਰੀ ਤੇ ਘੱਟੋ ਘੱਟ ਉਹ ਨੇ। ਦੇਖੋ ਪੰਜਾਬ ਪੁਲਿਸ ਦੀ ਜਿਹੜੀ ਗੁੰਡਾਗਰਦੀ ਆ, ਉਸ ਬੈਰੀਕੇਡ ਦੇ ਉੱਤੋਂ ਜਿਹੜੇ ਨੇ ਇਹ ਬੰਬ ਜਿਹੜੇ ਨੇ, ਅਥਰੂ ਗੈਸ ਵਾਲੇ ਗੋਲੇ ਨੇ ਜਿਹੜੇ ਉਹ ਸੁੱਟਦੇ ਹੋਏ, ਅਥਰੂ ਗੈਸ ਵਾਲੇ ਗੋਲੇ ਚੱਲਦੇ ਹੋਏ ਉਸ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਬਿਲਕੁਲ ਜਿਹੜੀ ਆ ਉਹ ਤੁਹਾਨੂੰ ਦਿਖਾਈ ਦੇ ਰਹੇ ਨੇ ਸਾਈਨ ਬੋਰਡ, ਉੱਥੋਂ ਤੱਕ ਜਾ ਰਹੇ ਨੇ। ਉੱਥੇ ਜਾ ਕੇ ਲੋਕਾਂ ਦੇ ਉੱਪਰ, ਕਿਸਾਨਾਂ ਦੇ ਉੱਪਰ, ਨਿਹੱਥਿਆਂ ਦੇ ਉੱਪਰ ਲਾਠੀ ਚਾਰਜ ਕੀਤਾ। ਇੱਥੇ ਕਈਆਂ ਦੀਆਂ ਲੱਤਾਂ ਤੇ ਬਾਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਕਿਸਾਨਾਂ ਦਾ। ਇੰਨਾ ਵੱਡਾ ਜਿਹੜਾ ਹੈਗਾ ਇਹਨਾਂ ਨੇ ਲਾਠੀ ਚਾਰਜ ਕੀਤਾ। ਹੁਣ ਤੁਸੀਂ ਇਹ ਦੱਸੋ ਕਿ ਡੈਮੋਕ੍ਰੇਸੀ ਨਾਂ ਦੀ ਚੀਜ਼ ਕੀ ਹਿੰਦੁਸਤਾਨ ਦੇ ਵਿੱਚ ਹੈ? ਕੀ ਮੋਦੀ ਸਰਕਾਰ ਆ ਜਿਹੜੀ ਉਹ ਡੈਮੋਕ੍ਰੇਸੀ ਨੂੰ ਮੰਨਦੀ ਆ? ਆਉਣ ਵਾਲਾ ਸਮਾਂ ਇਲੈਕਸ਼ਨ ਚੱਲ ਰਿਹਾ। ਇਹ ਤੁਸੀਂ ਦੇਖੋ ਕਿ ਜਿਹੜਾ ਦੁਬਾਰਾ ਫੇਰ ਗੱਲ ਨੂੰ ਮੈਂ ਰਿਪੀਟ ਕਰਦਾ ਕਿ ਕਿੱਥੇ ਉਹ ਬੈਰੀਕੇਡ ਲੱਗੇ ਹੋਏ ਨੇ, ਉਸ ਬੈਰੀਕੇਡਾਂ ਤੋਂ ਪੁਲਿਸ ਚੱਲਦੀ ਆ ਅੰਧਾਵਾਰ ਜਿਹੜੀ ਹੈਗੀ ਆ ਅਥਰੂ ਗੈਸ ਵਾਲੇ ਜਿਹੜੇ ਅਥਰੂ ਗੈਸ ਵਾਲੇ ਬੰਬ ਨੇ ਜੋ ਉਹ ਸੁੱਟਦੇ ਨੇ ਤੇ ਉਸ ਜਗ੍ਹਾ ਤੱਕ, ਉਹ ਸਾਈਨ ਬੋਰਡ ਵਾਲੀ ਜਗ੍ਹਾ ਦੇ ਤੱਕ ਜਾਂਦੇ ਨੇ ਔਰ ਲਾਠੀ ਚਾਰਜ ਕਰਦੇ ਨੇ। ਪਰ ਜਿਹੜੇ ਹੌਸਲੇ ਇੰਨੇ ਕੁ ਬੁਲੰਦ ਨੇ ਹਰਿਆਣੇ ਦੇ ਤੇ ਪੰਜਾਬ ਦੇ, ਕਹਿੰਦੇ ਕਿ ਅਸੀਂ ਬੈਰੀਕੇਡ ਤੋੜਾਂਗੇ, ਤੋੜ ਕੇ ਅੱਗੇ ਚੱਲਾਂਗੇ। ਹੋਰ ਤੁਹਾਨੂੰ ਮੈਂ ਇਹ ਗੱਲ ਦੱਸਣੀ ਚਾਹਣਾ ਵਾਂ ਕਿ ਤੁਸੀਂ ਸਾਹਮਣੇ ਦੇਖੋ, ਸਾਹਮਣੇ ਦੇਖੋ ਕਿ ਡਰੋਨ ਪੰਜਾਬ ਦੇ ਵਿੱਚ ਹਰਿਆਣਾ ਪੁਲਿਸ ਦੇ ਜਿਹੜੇ ਇਹ ਡਰੋਨ ਨੇ ਜਿਹੜੇ ਘੁੰਮ ਰਹੇ ਨੇ, ਇਹ ਵੀਡੀਓਜ਼ ਬਣਾ ਰਹੇ ਨੇ, ਕਵਰੇਜ ਕਰ ਰਹੇ ਨੇ ਤਾਂ ਜੋ ਡਰਾਇਆ ਜਾ ਸਕੇ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ।
ਭਾਈਓ, ਪਿੱਛੇ ਪਿੱਛੇ ਰੋਕੋ।
ਕਿੱਲਾਂ ਲਾਈਆਂ ਗਈਆਂ, ਦੇਖੋ ਤੁਸੀਂ। ਦੇ ਵਿੱਚ ਬੈਰੀਕੇਡਿੰਗ, ਅੱਥਰੂ ਗੈਸ ਦੇ ਗੋਲਿਆਂ ਵਾਸਤੇ ਮਸ਼ੀਨਾਂ ਹੈਗੀਆਂ, ਪਾਣੀ ਵਾਲੇ ਵਾਟਰ ਕੈਨਨ ਹੈਗੇ ਨੇ ਔਰ ਭਾਰੀ ਤਾਦਾਦ ਵਿੱਚ ਪੁਲਿਸ ਹੈ, ਉਹ ਖੜੀ ਹੈ। ਤੁਸੀਂ ਦੇਖ ਹੀ ਰਹੇ ਹੋ, ਬਹੁਤ ਵੱਡਾ ਪ੍ਰਬੰਧ, ਮੋਦੀ ਦੀ ਤਾਨਾਸ਼ਾਹੀ ਔਰ ਇੱਕ ਕਿਸਾਨਾਂ ਜਾਂ ਹਰੇਕ ਮਨੁੱਖ ਦੇ ਅਧਿਕਾਰ ਤੇ ਡਾਕਾ।
ਮਨੂ ਸਿੰਘ ਕੋਹਾੜ ਨੇ ਸਾਰੀ ਤੁਹਾਨੂੰ ਗੱਲਬਾਤ ਦੱਸਤੀ ਆ। ਮੈਨੂੰ ਇਹ ਲੱਗਦਾ ਵੀ ਨੌਜਵਾਨਾਂ ਨੂੰ ਬਾੜਾਂ ਵਿੱਚ ਜਾਣ ਦੀ ਲੋੜ ਨਹੀਂ ਜਾਂ ਇੱਧਰ ਜਾਣ ਦੀ ਲੋੜ ਨਹੀਂ। ਆਪਣੇ ਮੰਗਰ ਵਹੀਕਲ ਆ ਸਾਰੇ। ਪਹਿਲੀ ਗੱਲ ਤਾਂ ਇਹ ਆ, ਪ੍ਰਸ਼ਾਸਨ ਆਟੋਮੈਟਿਕ ਆਪਦਾ ਜਿਹੜਾ ਸਾਡਾ ਰਸਤਾ ਖੋਲ੍ਹ ਦੇ। ਆ ਹੁਣੇ ਹੁਣੇ ਤੁਹਾਡੇ ਹੱਕ ਦੇ ਵਿੱਚ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਨੂੰ ਝਾੜਾਂ ਪਈਆਂ ਨੇ ਕਿ ਕਿਸਾਨ 13 ਤਰੀਕ ਨੂੰ ਆ ਰਹੇ ਨੇ, ਤੁਸੀਂ 9 ਦੇ ਰੋਡ ਬੰਦ ਕੀਤੇ ਹੋਏ ਆ। ਤੁਹਾਡੀ ਥੋੜੀ ਜਿਹੀ ਜਿੱਤ ਵੱਲ ਵਧ ਰਹੇ ਆ। ਆਪਾਂ ਜਾਬਤੇ 'ਚ ਰਹਿ ਕੇ ਅਸੀਂ ਮੂਹਰੇ ਜਾਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਤੁਸੀਂ ਰਸਤਾ ਆਪ ਖੋਲ੍ਹ ਦਿਓ, ਨਹੀਂ ਸਾਡੇ ਨੌਜਵਾਨ ਅਸੀਂ ਮੂਹਰੇ ਹੋ ਕੇ ਆਪੇ ਖੋਲ੍ਹ ਲਾਂਗੇ। ਤਾਂ ਇਸ ਕਰਕੇ ਕਾਹਲੀ ਨਾ ਕਰੋ। ਹਮੇਸ਼ਾ ਸਰਕਾਰ ਦੀ ਕੋਸ਼ਿਸ਼ ਹੁੰਦੀ ਹੈ ਆਪਾਂ ਨੂੰ ਖਿੰਡਾਉਣ ਦੀ, ਆਪਾਂ ਖਿੰਡਣਾ ਨਹੀਂ। ਜਿਹੜੇ ਆਪਣੇ ਟਰੈਕਟਰ ਹੈ, ਉਹਨਾਂ ਨੂੰ ਮੂਹਰੇ ਲਾਵਾਂਗੇ। ਟੋਚਨ ਵੀ ਹੈਗੇ ਆਪਣੇ ਕੋਲੇ, ਆਪੇ ਖਿੱਚ ਕੇ ਪਰੇ ਕਰਾਂਗੇ। ਪਰ ਤੁਸੀਂ ਆਪਦਾ ਜਿਹੜਾ ਆ ਸੜਕ ਨਹੀਂ ਖਾਲੀ ਕਰਨੀ। ਸਾਡੇ ਤੇ ਗੋਲੀਆਂ ਮਾਰਨੀਆਂ, ਲਾਠੀਆਂ ਮਾਰਨੀਆਂ, ਅੱਥਰੂ ਗੈਸ ਸਿੱਟਣੇ ਸਿੱਟ ਲਏ, ਪਰ ਅਸੀਂ ਕਹਿੰਦੇ ਹਾਂ ਹੁਣ ਵੀ ਜਿਹੜਾ ਖੇਤੀ ਮੰਤਰੀ ਦਾ ਬਿਆਨ ਆਇਆ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਤੇ ਕਿਸਾਨ ਕਦੇ ਗੱਲਬਾਤ ਲਈ ਭੱਜੇ ਨਹੀਂ। ਸਾਡੇ ਦੋਨੇ ਫੋਰਮਾਂ ਦੇ ਆਗੂ ਸ਼ੰਭੂ ਵਾਲੇ ਬਾਰਡਰ ਤੇ ਪੰਧੇਰ ਸਿੰਘ, ਡੱਲੇਵਾਲ ਸਾਹਿਬ ਦੋਨੇ ਉੱਥੇ ਨੇ ਤੇ ਤੜਕੇ ਦੇ 8 ਵਜੇ ਦੇ ਅੱਥਰੂ ਗੈਸ ਸਿੱਟਣ ਲੱਗੇ ਨੇ। ਇੰਨੇ ਪੈਸਿਆਂ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ, ਪਰ ਕਿਸਾਨਾਂ ਨੂੰ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਆ। ਤਾਂ ਇਹ ਜਿਹੜਾ ਲੋਕਾਂ ਦਾ ਜੋਸ਼, ਲੋਕਾਂ ਦੀਆਂ ਮੰਗਾਂ, ਉਹ ਜਿਹੜਾ 2020 ਤੋਂ ਲੱਗਿਆ ਹੋਇਆ ਮੋਰਚਾ, ਅੱਜ ਜਿਹੜੇ ਲੋਕ, ਖਾਸ ਕਰਕੇ ਕਾਮਰੇਡ ਵਿਚਾਰਧਾਰਾ ਵਾਲੇ ਲੋਕ, ਜਿਹੜੇ ਕਹਿੰਦੇ ਸੀ ਮੁੜ ਕੇ ਨਹੀਂ ਇਕੱਠ ਹੋਣਾ, ਲੋਕਾਂ ਨੇ ਦਿੱਲੀ ਨਹੀਂ ਜਾਣਾ, ਆਹ ਦੇਖੋ ਭਰਾਵੋ, ਰੋਡ ਭਰੇ ਹੋਏ 10-10, 20-20 ਮੀਲ ਤੱਕ। ਤਾਂ ਇਸ ਕਰਕੇ ਕਿਸਾਨ ਆਗੂ ਸਹਿਣਾ ਚਾਹੀਦਾ ਹੈ, ਲੋਕਾਂ ਨੂੰ ਸਿਹਤ ਠੀਕ ਚਾਹੀਦੀ ਹੈ। ਮੰਗਾਂ ਹਰ ਵੇਲੇ ਮਨਾਈਆਂ ਜਾ ਸਕਦੀਆਂ। ਅੱਜ ਇਲੈਕਸ਼ਨਾਂ ਦਾ ਵੇਲਾ, ਮਜਬੂਰੀ ਹੈ ਸਰਕਾਰ ਦੀ, ਕਿੰਨੇ ਮਰਜ਼ੀ ਸਾਨੂੰ ਕੁੱਟ ਲੈ। ਇਸ ਕਰਕੇ ਅਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨੂੰ ਇੱਧਰ ਜਾਂ ਇੱਧਰ ਜਾਣ ਦੀ ਲੋੜ ਨਹੀਂ। ਘੰਟਾ 2 ਘੰਟੇ ਛੱਡ ਲੈਣ ਦੇ, ਜਿੰਨੇ ਅੱਥਰੂ ਗੈਸ ਹੈ ਆਪੇ ਮੁੱਕ ਜਾਣਗੇ, ਆਪਾਂ ਚੱਲਾਂਗੇ ਬੇਫਿਕਰੀ ਨਾਲ। ਧੰਨਵਾਦ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਮੁੱਖ ਪੇਜ। ਤੁਸੀਂ ਦੇਖੋ ਕਿ ਇਸ ਜਗ੍ਹਾ ਤੋਂ ਜਿੱਥੇ ਮੈਂ ਖਲੋਇਆ ਹੋਇਆ, ਸਾਹਮਣੇ ਜਿਹੜੇ ਸਾਈਨ ਬੋਰਡ ਨੇ ਲੱਗੇ ਹੋਏ, ਉਸ ਜਗ੍ਹਾ ਦੇ ਉੱਪਰ ਬੈਰੀਕੇਡਿੰਗ ਕੀਤੀ ਗਈ ਸੀ ਪੁਲਿਸ ਦੀ। ਔਰ ਉਸ ਸਾਈਨ ਬੋਰਡ ਤੋਂ ਤੁਸੀਂ ਇਹਦੇ ਵਿਚਕਾਰ ਦੀ ਦੇਖ ਰਹੇ ਹੋਗੇ ਕਿ ਹਰਿਆਣੇ ਦੀ ਪੁਲਿਸ ਜੇਕਰ ਤੁਹਾਨੂੰ ਦਿਖਾਈ ਦਿੰਦੀ ਆ, ਤਾਂ ਹਰਿਆਣੇ ਦੀ ਜਿਹੜੀ ਪੁਲਿਸ ਆ, ਉਸ ਸਾਈਨ ਬੋਰਡ ਤੋਂ, ਬੈਰੀਕੇਡ ਤੋਂ ਚੱਲ ਕੇ ਘੱਟੋ ਘੱਟ 800 ਮੀਟਰ ਅੱਗੇ ਚੱਲ ਕੇ ਕਿਸਾਨਾਂ ਦੇ ਉੱਪਰ ਜਿਹੜੀ ਨੇ ਉਹ ਬੰਬ, ਅੱਥਰੂ ਗੈਸ ਵਾਲੇ ਗੋਲੇ ਨੇ ਜਿਹੜੇ ਉਹ ਸੁੱਟ ਰਹੇ ਨੇ। ਔਰ ਉਸ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਦਿਖਾਉਣ ਵਾਲੀ ਆ ਕਿ ਇੱਧਰਲੀ ਸਾਈਡ ਜਿੱਥੇ ਅਸੀਂ ਬਿਲਕੁਲ ਸੈਂਟਰ ਦੇ ਵਿੱਚ ਖੜੇ ਆ, ਤੁਸੀਂ ਆਹ ਦੇਖ ਸਕਦੇ ਹੋ ਕਿ ਜਿਹੜੇ ਸਾਹਮਣੇ ਸਾਈਨ ਬੋਰਡ ਲੱਗੇ ਹੋਏ ਨੇ, ਇੱਥੇ ਕਿਸਾਨਾਂ ਦੀਆਂ ਟਰਾਲੀਆਂ ਵੀ ਖੜੀਆਂ ਸੀ, ਟਰੈਕਟਰ ਵੀ ਸਨ, ਜਿਹੜੇ ਕਿ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਖੜੇ ਸਨ। ਪਰ ਹਰਿਆਣਾ ਦੀ ਪੁਲਿਸ ਨੇ, ਬੀਜੇਪੀ ਸਰਕਾਰ ਨੇ ਇੱਥੋਂ ਤੱਕ ਆ ਕੇ ਧੂਏ ਦਾ ਜਿਹੜਾ ਸਹਾਰਾ ਲੈਂਦੇ ਹੋਏ, ਪਹਿਲੇ ਗੋਲੇ ਅੱਥਰੂ ਗੈਸ ਵਾਲੇ ਸੁੱਟਦੇ ਆ, ਫਿਰ ਧੂਏ ਦਾ ਸਹਾਰਾ ਲੈਂਦੇ ਆ ਤੇ ਆ ਕੇ ਜਿਹੜਾ ਇੱਥੇ ਲਾਠੀ ਚਾਰਜ ਜਿਹੜਾ ਉਹਨਾਂ ਨੇ ਬਹੁਤ ਜ਼ਿਆਦਾ ਕੀਤਾ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਨਾ ਤੇ ਸਾਡੇ ਪੇਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੂੰ ਫੋਲੋ ਕਰਨਾ। ਜੋ ਵੀ ਅਪਡੇਟ ਆ ਜਿਹੜੀ ਜਿਵੇਂ ਜਿਵੇਂ ਚੱਲੂਗੀ, ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕਿਸਾਨ ਵੀਰਾਂ ਨੇ ਜਿਹੜੇ ਹੈਗੇ ਆ ਕਿੱਲ ਕੁੱਲ ਸਰਕਾਰ ਨੇ ਲਾਏ ਸੀ, ਉਹ ਸਾਰੇ ਕੱਢਤੇ ਆ, ਚੱਕੀ ਆਉਂਦੇ ਆ ਤੇ ਬੇਫਿਕਰੇ ਹੋ ਜਾਣ। ਜਿਹੜੇ ਘਰਾਂ 'ਚ ਬੈਠੇ ਆ, ਜਰੂਰ ਵੀਰ ਪਹੁੰਚਣ। ਬਾਪੂ ਜੀ, ਚੱਕ ਦਿਓ ਫੱਟੇ, ਬਸ ਕਾਇਮ ਹੋ ਜਾਓ। ਹਾਂ, ਇੱਥੇ ਹੱਥਾਂ ਹੀ ਜਿਹੜੇ ਹੈਗੇ ਆਪਣੇ ਹਥੌੜੇ ਆ, ਇੱਥੇ ਰੱਖ। ਚੱਕ ਬਈ। ਗੁਰੂ ਕਿਰਪਾ ਕਰੇ, ਹਰ ਹਾਲਤ ਦੇ ਵਿੱਚ ਸਿੰਘ ਪਹੁੰਚਣਗੇ। ਉਹ ਸਾਹਮਣੇ ਬੈਰੀਕੇਡਿੰਗ ਆ।
ਉੱਚਾ ਤੱਕ ਮਾੜਾ ਜਿਹਾ।
ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬੈਰੀਕੇਡਿੰਗ ਜਿਹੜੀ ਹਰਿਆਣਾ ਪੁਲਿਸ ਨੇ ਕੀਤੀ ਸੀਗੀ, ਆ ਵੀਰ ਆ ਜਿਹੜੇ ਸਭ ਇਹ ਕਿੱਲ ਕੁੱਲ ਪੱਟ ਕੇ, ਬਸ ਆਪਾਂ ਹਰ ਹਾਲਤ ਤੇ ਜਾਣਾ, ਦਿੱਲੀ ਜਾਣਾ, ਬੇਫਿਕਰੇ ਹੋ ਜਾਓ।
ਬਾਬਾ ਬੋਹੜ ਸਿੰਘ ਖਾਲਸਾ ਆਪਦੀ ਜਵਾਨੀ ਨੂੰ ਯਾਦ ਕਰਦੇ ਹੋਏ ਹੋਂਕਾ ਮਾਰ ਰਹੇ ਆ। ਬਾਬਾ, ਜ਼ੋਰ ਬਾਹਲਾ ਨਾ ਲਾਈਂ ਕਿਤੇ, ਤੇਰੀ ਵੋਟ ਬਹੁਤ ਆ।
ਚੱਲ ਚੱਲ, ਗਿਆ ਗਿਆ।
ਆ ਕਿਹੜਾ ਅੱਗੋਂ ਘਾਣ ਮਾਰ ਕੇ ਨਾ ਪਹਿਲਾਂ ਖੋਹ ਗਏ ਸੀ ਆਪਣੇ ਮੁੰਡੇ।
ਚੱਲ।
ਕਿਸਾਨ ਵੀਰੋ, ਬਿਲਕੁਲ ਕਿਸਾਨ ਅੱਜ ਹਰ ਹਾਲਤ ਦੇ ਵਿੱਚ ਦਿੱਲੀ ਪਹੁੰਚਣਗੇ, ਬੈਰੀਕੇਡ ਤੋੜੇ ਜਾਣਗੇ। ਸਿੰਘਾਂ ਨੇ ਜਿਹੜੇ ਚੱਕ ਤੇ ਫੱਟੇ।
ਬਸ ਲਾ ਕੇ ਪਤੰਦਰਾ ਹੁਣ।
ਇਹ ਸਾਹਮਣੇ ਜਿਹੜਾ ਹੈਗਾ ਬੈਰੀਕੇਡਿੰਗ ਜਿਹੜੀ ਹੈਗੀ ਆ ਹਰਿਆਣੇ ਪੁਲਿਸ ਦੁਆਰਾ ਕੀਤੀ ਗਈ ਆ। ਤੇ ਤੁਹਾਨੂੰ ਜਿਹੜੀ ਇੱਕ ਗੱਲ ਦਿਖਾਉਣੀ ਚਾਹੁੰਦੇ ਆ ਕਿ ਅੱਜ ਦੇ ਸਮੇਂ ਇੱਥੇ ਹੋਇਆ ਕੀ ਆ। ਹਰਿਆਣਾ ਪੁਲਿਸ ਨੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੈਮੀਕਲ ਵਾਲੇ ਜਿਹੜੇ ਹੈਗੇ ਨੇ ਅਥਰੂ ਗੈਸ ਵਾਲੇ ਗੋਲੇ ਸੁੱਟੇ। ਦੇਖੋ, ਇੱਕ ਇਸ ਤਰ੍ਹਾਂ ਦਾ ਹੋ ਗਿਆ, ਇੱਕ ਇਸ ਤਰੀਕੇ ਦਾ ਹੋ ਗਿਆ, ਇੱਕ ਇਸ ਤਰੀਕੇ ਦਾ ਹੋ ਗਿਆ, ਇੱਕ ਇਸ ਤਰੀਕੇ ਦਾ ਹੋ ਗਿਆ। ਔਰ ਇੱਕ ਹੈ ਇੱਥੇ ਪਲਾਸਟਿਕ ਦੀਆਂ ਜਿਹੜੀਆਂ ਗੋਲੀਆਂ ਵਾਲੀ ਜਿਹੜੀ ਹੈਗੀ ਆ ਫਾਇਰਿੰਗ ਆ, ਉਹ ਵੀ ਜਿਹੜੀ ਹੈਗੀ ਆ ਹਰਿਆਣਾ ਪੁਲਿਸ ਦੇ ਦੁਆਰਾ ਕੀਤੀ ਗਈ ਆ। ਇਹ ਚਾਰ ਤਰ੍ਹਾਂ ਦੇ ਜਿਹੜੇ ਨੇ ਆਪਾਂ ਤੁਹਾਨੂੰ ਅਥਰੂ ਗੈਸ ਵਾਲੇ ਗੋਲੇ ਆ, ਉਹ ਤਾਂ ਅਸੀਂ ਦਿਖਾਈ ਚੁੱਕੇ ਆ ਵੀ ਚਾਰ ਤਰ੍ਹਾਂ ਦੇ ਇਹ ਨੇ। ਤੇ ਇਹਦੇ ਸਿਵਾਏ ਹੋਰ ਵੀ ਜਿਹੜਾ ਹੈਗਾ ਕੈਮੀਕਲ ਜਿਹੜੇ ਆ ਹਰਿਆਣਾ ਪੁਲਿਸ ਦੇ ਵੱਲੋਂ ਵਰਤੇ ਗਏ ਆ। ਉਹਦੇ ਹੀ ਜਿਹੜਾ ਹੈਗਾ ਨਤੀਜਾ ਕੀ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਸੜਕ ਦਾ ਜਿਹੜਾ ਕਲਰ ਆ ਇਹ ਬਿਲਕੁਲ ਬਦਲਿਆ ਹੋਇਆ। ਸੜਕ ਦਾ ਕਲਰ ਬਿਲਕੁਲ ਬਦਲਿਆ ਹੋਇਆ, ਗ੍ਰੇ ਕਲਰ ਜਿਹੜਾ ਹੈਗਾ ਸੜਕ ਦਾ ਹੋ ਚੁੱਕਿਆ, ਬਲੂ ਔਰ ਗ੍ਰੇ ਕਲਰ ਸੜਕ ਤਬਦੀਲ ਹੋ ਗਈ ਆ। ਜੀ ਦੋਸਤੋ, ਤੁਸੀਂ ਦੇਖ ਰਹੇ ਆ ਜਿਹੜੀ ਹਰਿਆਣੇ ਦੀ ਪੁਲਿਸ ਇੱਥੇ ਖੜੀ ਆ, ਉਸ ਤੋਂ ਪਿੱਛੇ ਤੁਸੀਂ ਬੈਰੀਕੇਡ ਦੇਖੋਗੇ। ਆਹ ਦੇਖੋ ਕਿੱਥੇ ਬੈਰੀਕੇਡ ਆ। ਸਭ ਤੋਂ ਪਹਿਲਾਂ ਪੁਲਿਸ ਉਸ ਬੈਰੀਕੇਡ ਦੇ ਉੱਪਰ ਸੀਗੀ, ਯਾਨੀ ਕਿ ਇੱਥੋਂ ਬਾਹਲਾ ਨਹੀਂ ਤਾਂ 800-900 ਮੀਟਰ ਦੂਰ ਜਿਹੜਾ ਬੈਰੀਕੇਡ ਲਾਏ ਆ। ਪੁਲਿਸ ਦਾ ਹੌਸਲਾ ਇੰਨਾ ਕੁ ਵਧਿਆ, ਆਹ ਵੇਖੋ ਇੱਥੇ ਇਹ ਪੁਲਿਸ ਪਹੁੰਚੀ ਆ, ਬਿਲਕੁਲ ਲਾਗੇ ਪਹੁੰਚੀ ਆ। ਉਧਰਲੇ ਪਾਸੇ ਕਿਸਾਨ ਖੜੇ ਆ। ਤੁਹਾਨੂੰ ਲੋਕਤੰਤਰ ਦਾ ਘਾਣ ਕੀ ਹੁੰਦਾ ਉਹ ਦਿਖਾਉਣੇ ਆ ਵੀ ਕਿਵੇਂ ਲੋਕਤੰਤਰ ਦਾ ਘਾਣ ਹੁੰਦਾ। ਦੋਸਤੋ, ਇੱਧਰ ਤੁਸੀਂ ਨਿਗਾਹ ਮਾਰੋ, ਆਹ ਤੁਸੀਂ ਨਿਗਾਹ ਮਾਰੋ, ਆਹ ਜਿੰਨੀ ਵੀ ਸਾਰੀ ਸੜਕ ਆ ਇਹ ਚਿੱਟੀ ਕੀਤੀ ਪਈ ਆ ਬੰਬਾਰੀ ਕਰਕੇ, ਆਹ ਡਲਿਆਂ ਨਾਲ। ਇਹ ਸਾਰੀ ਹਰਿਆਣੇ ਦੀ ਪੁਲਿਸ ਪਾਸੋਂ ਆਹ ਜਿਹੜੇ ਨੇ ਇਹ ਕੈਮੀਕਲ ਆ, ਇਹ ਕੈਮੀਕਲ ਉਹਨਾਂ ਬੰਬਾਂ ਦੇ ਵਿੱਚ ਭਰਿਆ ਹੁੰਦਾ ਜਿਹੜੇ ਕਿਸਾਨਾਂ ਨੇ ਚੁੱਕ ਚੁੱਕ ਕੇ ਪਾਸੇ ਕੀਤੇ ਆ। ਹੁਣ ਜਿਹੜੀ ਸਭ ਤੋਂ ਵੱਡੀ ਵੇਖਣ ਵਾਲੀ ਗੱਲ ਆ ਉਹ ਇਹ ਆ ਕਿ ਕਿਵੇਂ ਲੋਕਤੰਤਰ ਦਾ ਘਾਣ ਕੀਤਾ। ਮੈਂ ਤੁਹਾਨੂੰ ਦਿਖਾਉਣਾ, ਇੱਥੇ ਅਸੀਂ ਬਿਲਕੁਲ ਸੈਂਟਰ ਦੇ ਵਿੱਚ ਖੜੇ ਆ। ਇੱਧਰ ਤੁਸੀਂ ਨਿਗਾਹ ਮਾਰੋਗੇ ਤਾਂ ਹੁਣ ਘੱਟੋ ਘੱਟ ਇੱਥੋਂ 1000 ਮੀਟਰ ਤੋਂ ਪਲੱਸ ਦੀ ਦੂਰੀ ਆ ਬੈਰੀਕੇਡ ਦੀ। ਦੂਸਰੇ ਪਾਸੇ ਤੁਸੀਂ ਦੇਖੋਗੇ ਉਹ ਸਾਹਮਣੇ ਜਿਹੜੇ ਤੁਹਾਨੂੰ ਸਾਈਨ ਬੋਰਡ ਦਿਸ ਰਹੇ ਨੇ, 1000 ਮੀਟਰ ਦੀ ਦੂਰੀ ਤੇ ਘੱਟੋ ਘੱਟ ਉਹ ਨੇ। ਦੇਖੋ ਪੰਜਾਬ ਪੁਲਿਸ ਦੀ ਜਿਹੜੀ ਗੁੰਡਾਗਰਦੀ ਆ, ਉਸ ਬੈਰੀਕੇਡ ਦੇ ਉੱਤੋਂ ਜਿਹੜੇ ਨੇ ਇਹ ਬੰਬ ਜਿਹੜੇ ਨੇ ਅਥਰੂ ਗੈਸ ਵਾਲੇ ਗੋਲੇ ਨੇ ਜਿਹੜੇ ਉਹ ਸੁੱਟਦੇ ਹੋਏ, ਅਥਰੂ ਗੈਸ ਵਾਲੇ ਗੋਲੇ ਚੱਲਦੇ ਹੋਏ ਉਸ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਬਿਲਕੁਲ ਜਿਹੜੀ ਆ ਉਹ ਤੁਹਾਨੂੰ ਦਿਖਾਈ ਦੇ ਰਹੇ ਨੇ ਸਾਈਨ ਬੋਰਡ, ਉੱਥੋਂ ਤੱਕ ਜਾ ਰਹੇ ਨੇ। ਉੱਥੇ ਜਾ ਕੇ ਲੋਕਾਂ ਦੇ ਉੱਪਰ, ਕਿਸਾਨਾਂ ਦੇ ਉੱਪਰ, ਨਿਹੱਥਿਆਂ ਦੇ ਉੱਪਰ ਲਾਠੀ ਚਾਰਜ ਕੀਤਾ। ਇੱਥੇ ਕਈਆਂ ਦੀਆਂ ਲੱਤਾਂ ਤੇ ਬਾਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸਾਨਾਂ ਦਾ ਇੰਨਾ ਵੱਡਾ ਜਿਹੜਾ ਹੈਗਾ ਇਹਨਾਂ ਨੇ ਲਾਠੀਚਾਰਜ ਕੀਤਾ। ਹੁਣ ਤੁਸੀਂ ਇਹ ਦੱਸੋ ਕਿ ਡੈਮੋਕ੍ਰੇਸੀ ਨਾਂ ਦੀ ਚੀਜ਼ ਕੀ ਹਿੰਦੁਸਤਾਨ ਦੇ ਵਿੱਚ ਹੈ? ਕਿ ਮੋਦੀ ਸਰਕਾਰ ਆ ਜਿਹੜੀ ਉਹ ਡੈਮੋਕ੍ਰੇਸੀ ਨੂੰ ਮੰਨਦੀ ਆ? ਆਉਣ ਵਾਲਾ ਸਮਾਂ ਇਲੈਕਸ਼ਨ ਚੱਲ ਰਿਹਾ। ਇਹ ਤੁਸੀਂ ਦੇਖੋ ਕਿ ਜਿਹੜਾ ਦੁਬਾਰਾ ਫੇਰ ਗੱਲ ਨੂੰ ਮੈਂ ਰਿਪੀਟ ਕਰਦਾ ਕਿ ਕਿੱਥੇ ਉਹ ਬੈਰੀਕੇਡ ਲੱਗੇ ਹੋਏ ਨੇ, ਉਸ ਬੈਰੀਕੇਡਾਂ ਤੋਂ ਪੁਲਿਸ ਚੱਲਦੀ ਆ। ਅੰਧਾਵਾਰ ਜਿਹੜੀ ਹੈਗੀ ਆ ਅੱਥਰੂ ਗੈਸ ਵਾਲੇ, ਜਿਹੜੇ ਅੱਥਰੂ ਗੈਸ ਵਾਲੇ ਬੰਬ ਨੇ ਜੋ ਉਹ ਸੁੱਟਦੇ ਨੇ ਤੇ ਉਸ ਜਗ੍ਹਾ ਤੱਕ, ਉਹ ਸਾਈਨ ਬੋਰਡ ਵਾਲੀ ਜਗ੍ਹਾ ਦੇ ਤੱਕ ਜਾਂਦੇ ਨੇ ਔਰ ਲਾਠੀ ਚਾਰਜ ਕਰਦੇ ਨੇ। ਪਰ ਜਿਹੜੇ ਹੌਸਲੇ ਇੰਨੇ ਕੁ ਬੁਲੰਦ ਨੇ ਹਰਿਆਣੇ ਦੇ ਤੇ ਪੰਜਾਬ ਦੇ, ਕਹਿੰਦੇ ਕਿ ਅਸੀਂ ਬੈਰੀਕੇਡ ਤੋੜਾਂਗੇ, ਤੋੜ ਕੇ ਅੱਗੇ ਚੱਲਾਂਗੇ। ਹੋਰ ਤੁਹਾਨੂੰ ਮੈਂ ਇਹ ਗੱਲ ਦੱਸਣੀ ਚਾਹਣਾ ਵਾਂ ਕਿ ਤੁਸੀਂ ਸਾਹਮਣੇ ਦੇਖੋ, ਸਾਹਮਣੇ ਦੇਖੋ ਕਿ ਡਰੋਨ ਪੰਜਾਬ ਦੇ ਵਿੱਚ ਹਰਿਆਣਾ ਪੁਲਿਸ ਦੇ ਜਿਹੜੇ ਇਹ ਡਰੋਨ ਨੇ ਜਿਹੜੇ ਘੁੰਮ ਰਹੇ ਨੇ, ਇਹ ਵੀਡੀਓਜ਼ ਬਣਾ ਰਹੇ ਨੇ, ਕਵਰੇਜ ਕਰ ਰਹੇ ਨੇ ਤਾਂ ਜੋ ਡਰਾਇਆ ਜਾ ਸਕੇ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ।
ਕਿੱਲਾਂ ਲਾਈਆਂ ਗਈਆਂ, ਦੇਖੋ ਤੁਸੀਂ, ਦੇ ਵਿੱਚ ਬੈਰੀਕੇਡਿੰਗ, ਅੱਥਰੂ ਗੈਸ ਦੇ ਗੋਲਿਆਂ ਵਾਸਤੇ ਮਸ਼ੀਨਾਂ ਹੈਗੀਆਂ, ਪਾਣੀ ਵਾਲੇ ਵਾਟਰ ਕੈਨਨ ਹੈਗੇ ਨੇ ਔਰ ਭਾਰੀ ਤਾਦਾਦ ਵਿੱਚ ਪੁਲਿਸ ਹੈ ਉਹ ਖੜੀ ਹੈ। ਤੁਸੀਂ ਦੇਖ ਹੀ ਰਹੇ ਹੋ, ਬਹੁਤ ਵੱਡਾ ਪ੍ਰਬੰਧ, ਮੋਦੀ ਦੀ ਤਾਨਾਸ਼ਾਹੀ ਔਰ ਇੱਕ ਕਿਸਾਨਾਂ ਜਾਂ ਹਰੇਕ ਮਨੁੱਖ ਦੇ ਅਧਿਕਾਰ ਤੇ ਡਾਕਾ।
ਮਨੂ ਸਿੰਘ ਕੋਹਾੜ ਨੇ ਸਾਰੀ ਤੁਹਾਨੂੰ ਗੱਲਬਾਤ ਦੱਸਤੀ ਆ। ਮੈਨੂੰ ਲੱਗਦਾ ਵੀ ਨੌਜਵਾਨਾਂ ਨੂੰ ਬਾੜਾਂ ਵਿੱਚ ਜਾਣ ਦੀ ਲੋੜ ਨਹੀਂ ਜਾਂ ਇੱਧਰ ਜਾਣ ਦੀ ਲੋੜ ਨਹੀਂ, ਆਪਣੇ ਮੰਗਲ ਵਹੀਕਲ ਸਾਰੇ। ਪਹਿਲੀ ਗੱਲ ਤਾਂ ਇਹ ਆ, ਪ੍ਰਸ਼ਾਸਨ ਆਟੋਮੈਟਿਕ ਆਪਦਾ ਜਿਹੜਾ ਸਾਡਾ ਰਸਤਾ ਖੋਲ ਦੇ ਆ। ਹੁਣੇ ਹੁਣੇ ਤੁਹਾਡੇ ਹੱਕ ਦੇ ਵਿੱਚ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਨੂੰ ਝਾੜਾਂ ਪਈਆਂ ਨੇ ਕਿ ਕਿਸਾਨ 13 ਤਰੀਕ ਨੂੰ ਆ ਰਹੇ ਨੇ, ਤੁਸੀਂ 9 ਦੇ ਰੋਡ ਬੰਦ ਕੀਤੇ ਹੋਏ ਆ। ਤੁਹਾਡੀ ਥੋੜੀ ਜਿਹੀ ਜਿੱਤ ਵੱਲ ਵਧ ਰਹੇ ਆ। ਆਪਾਂ ਜਾਬਤੇ ਚ ਰਹਿ ਕੇ ਅਸੀਂ ਮੂਹਰੇ ਜਾਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਤੁਸੀਂ ਰਸਤਾ ਆਪ ਖੋਲ ਦਿਓ, ਨਹੀਂ ਸਾਡੇ ਨੌਜਵਾਨ ਅਸੀਂ ਮੂਹਰੇ ਹੋ ਕੇ ਆਪੇ ਖੋਲ ਲਾਂਗੇ। ਤਾਂ ਇਸ ਕਰਕੇ ਆਹ ਕਾਹਲੀ ਨਾ ਕਰੋ। ਹਮੇਸ਼ਾ ਸਰਕਾਰ ਦੀ ਕੋਸ਼ਿਸ਼ ਹੁੰਦੀ ਆ ਆਪਾਂ ਨੂੰ ਖਿੰਡਾਉਣ ਦੀ, ਆਪਾਂ ਖਿੰਡਣਾ ਨਹੀਂ। ਜਿਹੜੇ ਆਪਣੇ ਟਰੈਕਟਰ ਹੈ ਉਹਨਾਂ ਨੂੰ ਮੂਹਰੇ ਲਾਵਾਂਗੇ, ਟੋਚਨ ਵੀ ਹੈਗੇ ਆਪਣੇ ਕੋਲੇ, ਆਪੇ ਖਿੱਚ ਕੇ ਪਰੇ ਕਰਾਂਗੇ। ਪਰ ਤੁਸੀਂ ਆਪਦਾ ਜਿਹੜਾ ਆ ਸੜਕ ਨਹੀਂ ਖਾਲੀ ਕਰਨੀ। ਸਾਡੇ ਤੇ ਗੋਲੀਆਂ ਮਾਰਨੀਆਂ, ਲਾਠੀਆਂ ਮਾਰਨੀਆਂ, ਅੱਥਰੂ ਗੈਸ ਸਿੱਟਣੇ ਸਿੱਟ ਲਏ, ਪਰ ਅਸੀਂ ਕਹਿੰਦੇ ਹਾਂ ਹੁਣ ਵੀ ਜਿਹੜਾ ਖੇਤੀ ਮੰਤਰੀ ਦਾ ਬਿਆਨ ਆਇਆ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਤੇ ਕਿਸਾਨ ਕਦੇ ਗੱਲਬਾਤ ਲਈ ਭੱਜੇ ਨਹੀਂ। ਸਾਡੇ ਦੋਨੇ ਫੋਰਮਾਂ ਦੇ ਆਗੂ ਸ਼ੰਭੂ ਵਾਲੇ ਬਾਰਡਰ ਤੇ ਪੰਧੇਰ ਸਿੰਘ, ਡੱਲੇਵਾਲ ਸਾਹਿਬ ਦੋਨੇ ਉੱਥੇ ਨੇ ਤੇ ਤੜਕੇ ਦੇ 8 ਵਜੇ ਦੇ ਅਥਰੂ ਗੈਸ ਸਿੱਟਣ ਲੱਗੇ ਨੇ। ਇਹਦੇ ਪੈਸਿਆਂ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ, ਪਰ ਕਿਸਾਨਾਂ ਨੂੰ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਆ। ਤਾਂ ਇਹ ਜਿਹੜਾ ਲੋਕਾਂ ਦਾ ਜੋਸ਼, ਲੋਕਾਂ ਦੀਆਂ ਮੰਗਾਂ, ਉਹ ਜਿਹੜਾ 2020 ਤੋਂ ਲੱਗਿਆ ਹੋਇਆ ਮੋਰਚਾ, ਅੱਜ ਜਿਹੜੇ ਲੋਕ, ਖਾਸ ਕਰਕੇ ਕਾਮਰੇਡ ਵਿਚਾਰਧਾਰਾ ਵਾਲੇ ਲੋਕ, ਜਿਹੜੇ ਕਹਿੰਦੇ ਸੀ ਮੁੜ ਕੇ ਨਹੀਂ ਇਕੱਠ ਹੋਣਾ, ਲੋਕਾਂ ਨੇ ਦਿੱਲੀ ਨਹੀਂ ਜਾਣਾ, ਆਹ ਦੇਖੋ ਭਰਾਵੋ, ਰੋਡ ਭਰੇ ਹੋਏ 10-10, 20-20 ਮੀਲ ਤੱਕ। ਤਾਂ ਇਸ ਕਰਕੇ ਕਿਸਾਨ ਆਗੂ ਸਹਿਣਾ ਚਾਹੀਦਾ ਹੈ, ਲੋਕਾਂ ਨੂੰ ਸਿਹਤ ਠੀਕ ਚਾਹੀਦੀ ਹੈ, ਮੰਗਾਂ ਹਰ ਵੇਲੇ ਮਨਾਈਆਂ ਜਾ ਸਕਦੀਆਂ। ਅੱਜ ਇਲੈਕਸ਼ਨਾਂ ਦਾ ਵੇਲਾ, ਮਜਬੂਰੀ ਹੈ ਸਰਕਾਰ ਦੀ, ਕਿੰਨੇ ਮਰਜ਼ੀ ਸਾਨੂੰ ਕੁੱਟ ਲੈ। ਇਸ ਕਰਕੇ ਅਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨੂੰ ਇੱਧਰ ਜਾਂ ਇੱਧਰ ਜਾਣ ਦੀ ਲੋੜ ਨਹੀਂ। ਘੰਟਾ 2 ਘੰਟੇ ਛੱਡ ਲੈਣ ਦੇ, ਜਿੰਨੇ ਅਥਰੂ ਗੈਸ ਆ ਆਪੇ ਮੁੱਕ ਜਾਣਗੇ, ਆਪਾਂ ਚੱਲਾਂਗੇ ਬੇਫਿਕਰੀ ਨਾਲ। ਧੰਨਵਾਦ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਮੁੱਖ ਪੇਜ। ਤੁਸੀਂ ਦੇਖੋ ਕਿ ਇਸ ਜਗ੍ਹਾ ਤੋਂ ਜਿੱਥੇ ਮੈਂ ਖਲੋਇਆ ਹੋਇਆ, ਸਾਹਮਣੇ ਜਿਹੜੇ ਸਾਈਨ ਬੋਰਡ ਨੇ ਲੱਗੇ ਹੋਏ, ਉਸ ਜਗ੍ਹਾ ਦੇ ਉੱਪਰ ਬੈਰੀਕੇਡਿੰਗ ਕੀਤੀ ਗਈ ਸੀ ਪੁਲਿਸ ਦੀ ਔਰ ਉਸ ਸਾਈਨ ਬੋਰਡ ਤੋਂ ਤੁਸੀਂ ਇਹਦੇ ਵਿਚਕਾਰ ਦੀ ਦੇਖ ਰਹੇ ਹੋਗੇ ਕਿ ਹਰਿਆਣੇ ਦੀ ਪੁਲਿਸ ਜੇਕਰ ਤੁਹਾਨੂੰ ਦਿਖਾਈ ਦਿੰਦੀ ਆ, ਤਾਂ ਹਰਿਆਣੇ ਦੀ ਜਿਹੜੀ ਪੁਲਿਸ ਆ, ਉਸ ਸਾਈਨ ਬੋਰਡ ਤੋਂ, ਬੈਰੀਕੇਡ ਤੋਂ ਚੱਲ ਕੇ ਘੱਟੋ ਘੱਟ 800 ਮੀਟਰ ਅੱਗੇ ਚੱਲ ਕੇ ਕਿਸਾਨਾਂ ਦੇ ਉੱਪਰ ਜਿਹੜੀ ਨੇ ਉਹ ਬੰਬ, ਅਥਰੂ ਗੈਸ ਵਾਲੇ ਗੋਲੇ ਨੇ ਜਿਹੜੇ ਉਹ ਸੁੱਟ ਰਹੇ ਨੇ। ਔਰ ਉਸ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਦਿਖਾਉਣ ਵਾਲੀ ਆ ਕਿ ਇਧਰਲੀ ਸਾਈਡ ਜਿੱਥੇ ਅਸੀਂ ਬਿਲਕੁਲ ਸੈਂਟਰ ਦੇ ਵਿੱਚ ਖੜੇ ਆ, ਤੁਸੀਂ ਆਹ ਦੇਖ ਸਕਦੇ ਹੋ ਕਿ ਜਿਹੜੇ ਸਾਹਮਣੇ ਸਾਈਨ ਬੋਰਡ ਲੱਗੇ ਹੋਏ ਨੇ, ਇੱਥੇ ਕਿਸਾਨਾਂ ਦੀਆਂ ਟਰਾਲੀਆਂ ਵੀ ਖੜੀਆਂ ਸੀ, ਟਰੈਕਟਰ ਵੀ ਸਨ, ਜਿਹੜੇ ਕਿ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਖੜੇ ਸਨ। ਪਰ ਹਰਿਆਣਾ ਦੀ ਪੁਲਿਸ ਨੇ, ਬੀਜੇਪੀ ਸਰਕਾਰ ਨੇ ਇੱਥੋਂ ਤੱਕ ਆ ਕੇ ਧੂਏ ਦਾ ਜਿਹੜਾ ਸਹਾਰਾ ਲੈਂਦੇ ਹੋਏ, ਪਹਿਲੇ ਗੋਲੇ ਅਥਰੂ ਗੈਸ ਵਾਲੇ ਸੁੱਟਦੇ ਆ, ਫਿਰ ਧੂਏ ਦਾ ਸਹਾਰਾ ਲੈਂਦੇ ਆ ਤੇ ਆ ਕੇ ਜਿਹੜਾ ਇੱਥੇ ਲਾਠੀ ਚਾਰਜ ਜਿਹੜਾ ਉਹਨਾਂ ਨੇ ਬਹੁਤ ਜ਼ਿਆਦਾ ਕੀਤਾ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਨਾ ਤੇ ਸਾਡੇ ਪੇਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੂੰ ਫੋਲੋ ਕਰਨਾ। ਜੋ ਵੀ ਅਪਡੇਟ ਆ ਜਿਹੜੀ ਜਿਵੇਂ ਜਿਵੇਂ ਚੱਲੂਗੀ, ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।